ਹਾਂ, ਗੁੱਡ ਓਏ, ਛੱਡ ਦੇ, ਛੱਡ ਦੇ, ਛੱਡ ਦੇ। ਸਮਝੂਗਾ ਜਦੋਂ ਪਹਿਲਾ ਲਗਾ ਖਰਾ ਆ ਗਿਆ, ਸਾਂਭਣ ਵੀ ਲੱਗ ਜਾਊ। ਗੁੱਡ। ਗੁੱਡ। ਹਾਂ, ਓਕੇ। ਹਾਂ, ਤੁਰੇ ਆਇਓ। ਲੈ ਵੀ ਸਪ੍ਰਿੰਟਾਂ ਚਾਰ ਆ, ਇੱਥੋਂ ਹੀ ਮੁੜ ਜਾਣਾ, ਇੱਥੋਂ ਤੱਕ ਹੀ ਆਉਣੀਆਂ, ਠੀਕ ਆ? ਚਾਰ ਲੱਗਣੀਆਂ ਇਕੱਠੀਆਂ ਹੀ, ਚਾਰ ਆ। ਥੋੜਾ ਖੁੱਲਾ ਹੋ ਜਾਓ, ਲੈਣ ਕਰੀ ਸਿੱਧੇ ਜੇ ਕਰਾਂ। ਚਾਰ ਆ, ਚਾਰ ਸਪ੍ਰਿੰਟ ਆ, ਮੁੜ ਜਾਣਾ ਇੱਥੋਂ ਹੀ। ਬਸ ਖੜੋ ਲਾਈਨ ਚ ਕਰਾ ਖਿਆ। ਇਕੱਠੀਆਂ ਚਾਰ ਲੱਗਣੀਆਂ, ਚਾਰ ਇੱਥੋਂ ਮੁੜ ਕੇ ਜਾਣਾ ਮੇਰੇ ਕੋਲੋਂ, ਠੀਕ ਆ? ਜਿਵੇਂ ਮੋੜੇ ਲੱਗਦੇ ਐ ਸਪ੍ਰਿੰਟਾਂ ਐ। ਨਹੀਂ, ਦੂਜੇ ਹੀ ਆ ਜਾਣਾ, ਦੂਜੇ ਹੀ ਆ ਜਾਣਾ। ਜਿਵੇਂ ਮੋੜੇ ਲੱਗਦੇ ਆਏ ਆ, ਵਿੱਚ ਨਹੀਂ ਵੱਜਣਾ। ਹਾਂ, ਰੈਡੀ। ਮੁੜ ਜਾ, ਮੁੜ ਜਾ, ਮੁੜ ਜਾ, ਇੱਥੋਂ ਹੀ ਆ, ਇੱਥੋਂ ਹੀ ਆ, ਇੱਥੋਂ ਹੀ ਆ। ਗੁੱਡ ਓਏ, ਪੂਰਾ ਗੁੱਡ, ਸ਼ਾਬਾਸ਼। ਚਾਰ ਆ, ਚਾਰ ਆ। ਗੁੱਡ ਓਏ, ਗੁੱਡ ਓਏ। ਚਾਰ ਆ, ਚਾਰ ਆ। ਗੁੱਡ ਓਏ। ਬਸ, ਬਸ, ਬਸ।
ਗੁੱਡ ਓਏ, ਬਸ ਬਸ ਬਸ। ਇੱਕ ਸਪ੍ਰਿੰਟ ਹੋਰ ਆਊਗੀ। ਗੇਮ ਤੇ ਤੁਸੀਂ ਥੋੜੇ ਜਿਹੇ ਜ਼ਿਆਦੇ ਆ, ਦੋ ਪੋਰਸ਼ਨਾਂ ਦੇ ਵਿੱਚ ਵੰਡ ਕੇ ਗੇਮ ਲੱਗਿਆ ਕਰਨੀ। ਇੱਕ ਦਿਨ ਪਹਿਲੇ ਅੱਜ ਲੱਗੂਗੀ, ਫਿਰ ਕੱਲ ਕੱਲ ਨੂੰ ਛੁੱਟੀ ਹੋਊ, ਫਿਰ ਦੂਜਾ ਪਰਸੋਂ ਨੂੰ, ਠੀਕ ਹੈ। ਆਪੋ ਆਪਣੀਆਂ ਮਤਲਬ ਬਣਾ ਲਓ, ਅੱਧੇ ਪਲੇਅਰ ਜਿਹੜੇ ਆ ਉਹ ਅਗਲੇ ਦਿਨ ਲਾਉਣਗੇ, ਅੱਧਾ ਅੱਧੇ ਪਲੇਅਰ ਪਹਿਲੇ ਦਿਨ, ਠੀਕ ਹੈ। ਗੇਮ ਜਿਹੜੀ ਹੈ ਉਹ ਸਿੱਖਣ ਵਾਲੀ ਹੋਰ ਹੈ ਤੇ ਆਨੰਦ ਲੈਣ ਵਾਲੀ ਹੋਰ ਹੈ। ਜਿਹੜੀ ਤੁਹਾਡੀ ਆਪ ਦੀ ਗੇਮ ਹੈ, ਕੈਂਚੀ ਮਾਰ ਦੇਣੀ, ਦੱਬ ਕੇ ਨਜ਼ਾਰਾ ਲੈ ਲੈਣਾ, ਪੈਂਟ ਲੈ ਲੈਣੇ, ਉਹ ਗੇਮ ਹੋਰ ਹੈ। ਜਿਹੜੀ ਸਿੱਖਣ ਵਾਲੀ ਗੇਮ ਆ, ਘੰਟਾ ਡੇਢ ਘੰਟਾ ਅੱਧਾ ਘੰਟਾ, ਉਹ ਆਪਦੇ ਦਿਮਾਗ ਦੇ ਵਿੱਚ ਇਹ ਰੱਖਣਾ ਕਿ ਮੈਂ ਸਿੱਖਣਾ ਹੈ, ਮੈਂ ਪੈਂਟ ਲੈਣ ਵਾਲੀ ਗੇਮ ਨਹੀਂ, ਮੈਂ ਲਗਾਵਾਂ ਤੇ ਖੇਡਣਾ। ਮੈਂ ਡਿਸੀਜਨ ਲੈਣ ਦੀ ਜਿਹੜਾ ਸੈੱਟ 'ਚ ਖੜਾ, ਮੈਥੋਂ ਡਿਸੀਜਨ ਲਿਆ ਨਹੀਂ ਜਾਂਦਾ, ਮੈਂ ਜੱਕੋ ਤੱਕੋ ਚ ਆ, ਉਹ ਮਨ ਨੂੰ ਮੈਂ ਪੂਰਾ ਕਰਨਾ। ਇਹ ਸਾਰੀ ਚੀਜ਼ ਸਿੱਖਣ ਦੀ ਹੈ, ਸਮਝਦੇ ਆ ਨਾ। ਫੋਕੀ ਗੇਮ, ਇਹਨੂੰ ਫੋਕੀ ਕਹਿੰਦੇ ਆ। ਰੈਗੂਲਰ ਮਹੀਨਾ ਦੋ ਮਹੀਨੇ ਲੱਗੇ ਰਵੇ, ਸੱਟ ਲੱਗੇ ਹੀ ਨਾ, ਰੈਸਲ ਕਰਦਿਆਂ ਬੰਦਾ ਪਰਵਾਹ ਹੀ ਨਾ ਮੰਨੇ। ਉਹ ਗੇਮ ਨਹੀਂ ਤੀਜੇ ਦਿਨ ਸੱਟ ਮਾਰ ਕੇ ਤੇ ਗਿੱਟਾ ਉਹ ਉੱਥੇ ਕਰਕੇ ਗੋਡਾ ਇੰਜਰੀ ਕਰਕੇ ਤੇ ਬਾਹਰ ਬਹਿ ਜਾਓ ਤੁਸੀਂ। ਇਹ ਗੇਮ ਸਿੱਖਣ ਦੀ ਨਹੀਂ ਹੁੰਦੀ। ਇਹ ਜੋਸ਼ ਦੀ ਗੇਮ ਜਿਹੜੀ ਆ, ਇਹ ਕੰਪੀਟੀਸ਼ਨ ਵੇਲੇ ਆ। ਇਹ ਆਸਤਾ ਆਸਤਾ ਜਦੋਂ ਬੰਦੇ ਦੇ ਦਿਮਾਗ ਦੀ ਜਿਹੜੀ ਆ ਕਿਰਿਆ ਪੂਰੀ ਹੋਣ ਲੱਗ ਜਾਂਦੀ, ਉਹਦੇ ਲਗਾ ਫੁਰਨ ਲੱਗ ਜਾਂਦੇ ਵੀ ਵਾਕਿਆ ਹੀ ਮੈਂ ਬੰਨ ਕੇ ਆਪਦੇ ਆਪ ਨੂੰ ਉੱਥੇ ਸਿੱਟਿਆ ਤੇ ਉੱਥੇ ਹੀ ਜਾਊਗਾ, ਸਮਝਦੇ ਆ ਨਾ। ਨਿਡਰਤਾ ਬਣ ਜਾਂਦੀ ਹੈ, ਉਹ ਉਹ ਸਮਾਂ ਆ ਜਾਂਦਾ, ਸਮਝਦੇ ਆ ਨਾ। ਜਿਹੜੀ ਰਿਹਰਸਲ ਹੈ ਉਹ ਅਲੱਗ ਹੈ। ਰਿਹਰਸਲ ਦੇ ਵਿੱਚ ਬਹੁਤ ਬਰੀਕੀ ਚ ਸਮਝਣ ਦੀ ਲੋੜ ਹੈ। ਵਾਕਿਆ ਹੀ ਮੈਂ ਪਿੱਛੇ ਹਟਦਾ ਨਹੀਂ, ਜਾਫੀ ਨੂੰ ਪਤਾ ਹੈ ਕਿ ਮੈਂ ਲਗਾ ਮਾਰਦਾ, ਮੇਰਾ ਲਗਾ ਸਹੀ ਨਹੀਂ ਜਾਂਦਾ, ਮੇਰੀਆਂ ਬਾਹਾਂ ਸਹੀ ਨਹੀਂ ਜਾਂਦੀਆਂ, ਮੇਰੇ ਜਿਹੜੀ ਮਤਲਬ ਮਜ਼ਬੂਤ ਪਕੜ ਹੈ ਜਿਹੜੀ ਮੇਰੀ, ਉਹ ਮੇਰੀ ਨਿਡਰਤਾ ਦੇ ਵਿੱਚ ਨਹੀਂ ਆਉਂਦੀ। ਨਿਡਰਤਾ ਦੇ ਵਿੱਚ ਮਨ ਆ ਤੇ ਪਕੜ ਬਹੁਤ ਮਜ਼ਬੂਤ ਹੋ ਜਾਂਦੀ ਹੈ। ਮਨ ਦੇ ਵਿੱਚ ਨਿਡਰਤਾ ਨਹੀਂ, ਸਰੀਰ ਜਿੰਨਾ ਮਰਜ਼ੀ ਬੰਨ ਲਓ, ਪਕੜ ਜਿਹੜੀ ਹੈ ਅਧੂਰੀ ਹੈ, ਸਮਝਦੇ ਆ ਨਾ। ਡਿਸੀਜਨ ਵੀ ਅਧੂਰਾ ਹੈ ਜਦੋਂ ਨਿਡਰਤਾ ਨਹੀਂ ਗੀ। ਮੈਂ ਦੇਖਿਆ ਚੰਗੇ ਚੰਗੇ ਰੇਡਰ ਜਦੋਂ ਸੈੱਟ ਲੈ ਜਾਂਦੇ ਆ ਧੱਕੇ ਤੇ ਸੈੱਟ ਮੱਲੋ ਮੱਲੀ ਪੈਰ ਬਾਹਰ ਕੱਢ ਜਾਂਦਾ, ਮੱਲੋ ਮੱਲੀ ਪੈਰ ਬਾਹਰ ਕੱਢ ਜਾਂਦਾ। ਕਿਉਂ? ਕਿਉਂਕਿ ਅੰਦਰ ਡਰ ਹੁੰਦਾ ਵੀ ਬੰਦਾ ਤਕੜਾ ਵਾਲਾ, ਸਮਝਦੇ ਆ। ਰੇਡਰ ਹੈ, ਰੇਡਰ ਚੰਗੀ ਭਲੀ ਹਰਕਤ ਮਾਰੀ ਜਾਂਦਾ, ਜਦੋਂ ਸੀਨੀਅਰ ਜਾਫੀ ਜਾਂ ਟੌਪ ਦਾ ਜਾਫੀ ਮੂਹਰੇ ਆ ਜਾਂਦਾ, ਉਹਦੀ ਹਰਕਤ ਭੁੱਲ ਜਾਂਦੀ। ਕਿਉਂ? ਕਿਉਂਕਿ ਉਹਦੀ ਜਿਹੜੀ ਦਿਮਾਗ ਦੀ ਕਿਰਿਆ ਹੈ ਉਹ ਦੁਬਿਧਾ 'ਚ ਹੁੰਦੀ ਹੈ, ਉਹਦੀ ਨਿਡਰਤਾ ਖਤਮ ਹੋ ਜਾਂਦੀ, ਉਹ ਡਰਦਾ। ਫਿਰ ਉਹ ਤੋਂ ਹਰ ਜਿਹੜੀ ਹਰਕਤ ਉਹ ਪਹਿਲੀਆਂ ਤੇ ਮਾਰਦਾ ਸੀ, ਐਂ ਕਰਕੇ ਫੜ ਕੇ ਬਾਂਹ ਬਾਹਰ ਕਰ ਦਿੰਦਾ ਸੀਗਾ, ਮਾੜੇ ਜਿਹੇ ਨਾਲ ਹੀ ਟਰਨ ਲੈ ਜਾਂਦਾ ਸੀ, ਉਹ ਨਾ ਤਾਂ ਟਰਨ ਵੱਜਦੀ ਆ, ਨਾ ਉਹ ਤੋਂ ਬਾਂਹ ਫੜੀ ਜਾਂਦੀ ਆ। ਮੈਂ ਬਰੀਕੀ ਦੇ ਵਿੱਚ ਵੇਖ ਵੇਖ ਕੇ ਮੈਚਾਂ ਨੂੰ, ਵੇਖ ਵੇਖ ਕੇ ਮੈਚਾਂ ਨੂੰ ਮੈਂ ਸਾਰਾ ਇਹ ਚੀਜ਼ ਨੂੰ ਜਾਣ ਲਿਆ ਕਿ ਯਾਰ ਇੱਥੇ ਕੀ ਚੱਕਰ ਹੈ। ਚੰਗਾ ਭਲਾ ਰੇਡਰ ਆ ਜਿਹੜਾ ਕੰਮ ਕਰੀ ਜਾਂਦਾ ਸਵੇਰ ਦਾ, ਆਹ ਮੈਚ ਦੇ ਵਿੱਚ ਤੋਂ ਟਰਨ ਨਹੀਂ ਲਈ ਜਾਂਦੀ, ਇਹਦਾ ਕਾਰਨ ਕੀ ਆ? ਕਿਉਂ ਨਹੀਂ ਬਾਂਹ ਫੜੀ ਜਾਂਦੀ? ਕਿਉਂ? ਕਿਉਂਕਿ ਬੋਲ ਦਿੰਦਾ ਕਿ ਇਹ ਬੰਦਾ ਆਏ ਆ ਫਲਾਨਾ ਧਿਉਂਕਾ, ਤੇ ਮਨ ਡਰ ਜਾਂਦਾ, ਮਨ ਡਰ ਜਾਂਦਾ। ਤੁਸੀਂ ਵੀ ਚੈੱਕ ਕਰਿਆ ਕਰੋ, ਤੁਸੀਂ ਵੀ ਚੈੱਕ ਕਰਿਆ ਕਰੋ, ਆਪਦੇ ਤੇ ਆਪ ਤੇ ਚੈੱਕ ਕਰਿਆ ਕਰੋ ਕਿ ਯਾਰ ਇਹ ਕੀ ਚੱਕਰ ਹੈ। ਜਦੋਂ ਤੁਸੀਂ ਉੱਥੋਂ ਗਾਂਹ ਨਿਕਲ ਗਏ, ਅਸਲੀ ਦਾਅ ਉਹ ਹੈ, ਆਹ ਨਹੀਂ ਦਾਅ ਲੱਤ ਫੜ ਲੈਣੀ, ਅੰਗ ਫੜ ਲੈਣਾ, ਬਾਂਹ ਫੜ ਲੈਣੀ, ਇਹ ਤਾਂ ਨਾਰਮਲ ਹੈ, ਇਹ ਸਿਰਫ ਨਾਰਮਲ ਹੀ, ਬਿਲਕੁਲ ਨਾਰਮਲ ਹੈ। ਮਨ ਦੀ ਨਿਡਰਤਾ, ਮਨ ਦਾ ਡਿਸੀਜਨ, ਮਨ ਦੀ ਡਰੈਂਕ ਜਿਹੜੀ ਆ, ਅਸਲੀ ਦਾਅ ਇਹ ਹੈ ਕਿ ਬਹੁਤ ਬੇ ਬੇਫਿਕਰ ਆ ਵੜਦਾ ਗਰਾਊਂਡ ਦੇ ਵਿੱਚ ਤਲੀ ਤੇ ਧਰ ਕੇ, ਜੋ ਹੁੰਦਾ ਹੋ ਲੈਣ ਦੇ, ਮੈਂ ਇੱਕ ਪਾਸਾ ਕਰ ਦੂੰਗਾ, ਜਿਹੜਾ ਮਰਜ਼ੀ ਆ ਮੂਹਰਲੇ ਪਾਸੇ, ਸਮਝਦੇ ਆ ਨਾ। ਜਦੋਂ ਮੈਂ ਕਦੇ ਕਦੇ ਕਹਿੰਦਾ ਹੁੰਦਾ ਜੇ ਨਿਡਰਤਾ ਦਿਖਾਉਣੀ ਆ ਤੇ ਐਂ ਰੱਖ ਕੇ ਹੱਥ ਨੂੰ ਕਹ ਮਾਰ ਇੱਟ, ਜੇ ਮੂੰਹ ਦੀ ਸ਼ੇਪ ਬਦਲ ਗਈ ਕਹਿ ਦੀ, ਵੇਖ ਲਿਓ ਤਜਰਬਾ ਕਰਕੇ ਮੇਰੇ ਨਾਲ ਕਿਤੇ, ਸਮਝਦੇ ਆ ਨਾ। ਨਿਡਰਤਾ ਇੱਥੇ ਹੈ, ਨਿਡਰਤਾ ਕਲੇਸੀ ਮੱਤ 'ਚ ਨਹੀਂ, ਲੜਨ ਵਾਲੀ ਮੱਤ 'ਚ ਨਹੀਂ ਨਿਡਰਤਾ, ਉਹ ਪਾਗਲਪਨ ਹੈ, ਉਹ ਪਾਗਲਪਨ ਹੈ। ਲੜ ਕੇ ਕਿਸੇ ਨਾਲ ਮੂਰਖਤਾ ਕਰ ਲੈਣੀ, ਢਾਹ ਲੈਣਾ, ਮਾਰ ਲੈਣਾ, ਉਹਨੂੰ ਕੁੱਟ ਦੇਣਾ, ਇਹ ਮੂਰਖਤਾ ਹੈ। ਨਿਡਰਤਾ ਹੈ ਤੁਸੀਂ ਸਪੋਰਟਸਮੈਨੀ ਦੇ ਵਿੱਚ ਗੇਮ ਨੂੰ ਚੁਣਿਆ, ਕਬੱਡੀ ਨੂੰ, ਕਬੱਡੀ ਨੂੰ ਚੁਣਿਆ ਨਾ, ਤੇ ਫਿਰ ਕਬੱਡੀ ਦੇ ਦਾਇਰੇ ਦੇ ਵਿੱਚ ਗੱਲ ਸਿਰੇ ਲਾ ਦੇਣੀ ਹੈ, ਤਲੀ ਤੇ ਧਰ ਕੇ ਵੜਨਾ, ਜੋ ਹੁੰਦਾ ਹੋ ਲੈਣ ਦੇ, ਮੈਂ ਖੇਡੂੰਗਾ। ਰੇਡਰ ਨੂੰ ਮੈਂ ਕਹਿੰਦਾ ਨਾ ਇਕੱਲਾ ਹੀ ਪਾ ਦੇ, ਇਕੱਲਾ ਹੀ ਪਾ ਦੇ। ਸਟੈਮਨਾ ਵੀ ਉਦੋਂ ਖੁਰਦਾ ਜਦੋਂ ਮੂਹਰੇ ਬੰਦੇ ਖੜੇ ਆ ਤੇ ਡਰਦਾ ਹੈ ਮਨ, ਸਟੈਮਨਾ ਨਿਕਲਦਾ ਨਹੀਂ, ਲੱਤਾਂ ਫੁੱਲਦੀਆਂ। ਤਜਰਬਾ ਕਰਕੇ ਦੇਖਿਓ, ਮੇਰਾ ਪ੍ਰੈਕਟੀਕਲ ਆ ਇਹ ਵੀਹ ਸਾਲ ਦਾ, ਲੱਤਾਂ ਫੁੱਲਦੀਆਂ ਐ, ਹੱਥ ਦੀ ਪਕੜ ਕਦੋਂ ਘਟ ਜਾਂਦੀ, ਹੱਥ ਦੀ ਪਕੜ ਘਟ ਜਾਂਦੀ ਹੈ, ਕਿਉਂਕਿ ਮਨ ਡਰਦਾ ਹੁੰਦਾ ਨਾ, ਮਨ ਡਰਦਾ ਹੁੰਦਾ। ਨਿਡਰਤਾ ਜਿਹੜੀ ਹੈ ਇਹ ਤੁਸੀਂ ਖੁਦ ਬਣਾਉਣੀ ਹੈ, ਕਿਸੇ ਨੇ ਨਹੀਂ ਬਣਾਉਣੀ। ਇਹਦੀ ਦਵਾਈ ਵੀ ਹੈ ਨਹੀਂ, ਖੁਰਾਕ ਹੈ ਨਹੀਂ, ਇਹਦੀ ਸਰੀਰ ਦਾ ਖੁਰਾਕ ਹੈਗੀ ਹੈ, ਮਾਸਪੇਸ਼ੀਆਂ ਦੀ ਖੁਰਾਕ ਹੈਗੀ ਆ। ਮੈਂ ਬਦਾਮ ਰਗੜ ਕੇ ਪੀਣਾ, ਮੈਂ ਸਮਾਨ ਲੈ ਲਿਆ, ਕੋਈ ਸਟੀਰਾਇਡ ਨਹੀਂ ਨਿਡਰਤਾ ਦੀ। ਮਨ ਵਹਿਮ ਕਰ ਗਿਆ, ਜਿੰਨਾ ਮਰਜ਼ੀ ਸਮਾਨ ਠੋਕ ਲਓ, ਜਿੰਨਾ ਮਰਜ਼ੀ, ਧੱਕਾ ਨਹੀਂ ਬਣਦਾ, ਕਿਉਂਕਿ ਮਨ ਦੀ ਨਿਡਰਤਾ ਨਹੀਂ। ਮਨ ਡਰੈਂਕ ਗਲਤ ਬਣਾ ਰਿਹਾ, ਮਨ ਤੋਂ ਡਰੈਂਕ ਨਹੀਂ ਬਣਦੀ। ਕਿਉਂ? ਕਿਉਂਕਿ ਮਨ ਕੱਚਾ ਹੈ, ਮਨ ਦੇ ਵਿੱਚ ਨਿਡਰਤਾ ਨਹੀਂ ਉਤਰਦੀ। ਇਹ ਤੁਸੀਂ ਖੁਦ ਕਰਨੀ ਹੈ, ਖੁਦ, ਬਿਲਕੁਲ।
ਤਾਂ ਕਰਕੇ ਮੈਂ ਕਹਿੰਦਾ ਨਾ, ਕਮਲੀ ਪ੍ਰੈਕਟਿਸ ਦੇ ਵਿੱਚ ਕੁੱਦ ਜੋ ਜੋ ਜਿੰਨਾ ਚਾਹੁੰਦਾ। ਜੇ ਮੈਂ ਤੁਹਾਨੂੰ ਦੋ ਹਜ਼ਾਰ ਛਪਾਟਾ ਕਹਤਾ ਲੱਗੂਗਾ, ਚਾਹੇ ਸ਼ੋਲਡਰ ਜਿਵੇਂ ਮਰਜ਼ੀ ਹੋ ਜੇ। ਵੀਹ ਕਿਲੋਮੀਟਰ ਜਾਣਾ ਤਾਂ ਜਾਣਾ ਹੈ, ਲੱਤਾਂ ਝੱਲਦੀਆਂ ਨਹੀਂ ਝੱਲਦੀਆਂ, ਜੋ ਮਰਜ਼ੀ ਹੋ ਜੇ ਜਾਣਾ ਹੈ। ਮਨ ਦੀ ਨਿਡਰਤਾ, ਮਨ ਡਰਾਕਲ ਆ, ਉਹ ਕਹਿੰਦਾ ਨਹੀਂ ਕ੍ਰੋਸ ਕੰਟਰੀ ਜ਼ਿਆਦੇ ਆ, ਮਨ ਡਰਾਕਲ ਹੈ। ਦੋ ਹਜ਼ਾਰ ਛਪਾਟਾ ਹੈ, ਮਨ ਡਰਾਕਲ ਆ, ਉਹ ਕਹਿੰਦਾ ਨਹੀਂ ਲੱਗਣਾ, ਥੱਕ ਗਏ ਆ। ਫਿਰ ਉਹੋ ਹੀ ਮਨ ਨੇ ਉੱਥੇ ਜਾਣਾ ਹੈ ਕੰਪੀਟੀਸ਼ਨ ਲੜਨ। ਇੱਥੇ ਤਾਂ ਤਿੱਖਪੁਣਾ ਕਰ ਗਿਆ ਮਨ, ਉੱਥੇ ਉੱਥੇ ਵੀ ਤਿੱਖਪੁਣਾ ਕਰੂਗਾ, ਬਹਾਨਾ ਬਣਾਊਗਾ, ਰੈਫਰੀ ਤੇ ਤੁਹਮਤ ਲਾਊਗਾ, ਗਰਾਊਂਡ ਤੇ ਤੁਹਮਤ ਲਾਊਗਾ, ਠੀਕ ਹੈ, ਖਿਡਾਰੀਆਂ ਤੇ ਤੁਹਮਤ ਲਾਊਗਾ, ਕਮੇਟੀ ਤੇ ਤੁਹਮਤ ਲਾਊਗਾ, ਤੁਹਮਤ ਲਾ ਦੂਗਾ। ਮਨ ਨੇ ਗਲਤੀ ਨਹੀਂ ਮੰਨਣੀ ਕਿ ਮੈਂ ਗਲਤ ਹਾਂ, ਮੈਂ ਪ੍ਰੈਕਟਿਸ ਨਹੀਂ ਉਨੀ ਕੀਤੀ, ਮੈਂ ਪ੍ਰੈਕਟਿਸ ਨਹੀਂ ਕੀਤੀ, ਮੈਂ ਜਾਣਿਆ ਨਹੀਂ ਇਹਨੂੰ। ਤੇ ਮਨ ਫਿਰ ਕੀ ਕਰਦਾ? ਅਧੂਰੇਪਨ ਦਾ ਸ਼ਿਕਾਰ ਹੈ। ਮੈਂ ਤਾਂ ਵਾਰ-ਵਾਰ ਬੇਨਤੀ ਦੇ ਰੂਪ ਚ ਕਹਿੰਦਾ ਕਿ ਜਾਣਕਾਰੀ ਰੱਖਣ ਵਾਲਾ ਬੰਦਾ ਉਹ ਕਦੇ ਕਿਸੇ ਤੇ ਸ਼ਿਕਵਾ ਗਿਲਾ ਨਹੀਂ ਕਰਦਾ। ਉਹ ਖੁਦ ਨੂੰ ਖੁਦ ਨੂੰ ਜਿਵੇਂ ਮਿਹਨਤ ਮਹੀਨਾ ਲੱਗੀ ਆ, ਪੂਰੀ ਕਰੜੀ ਪੂਰੀ ਕਰੜੀ। ਆਹ ਗੇਮ ਦੀ ਨਹੀਂ, ਬਹੁਤ ਸਾਰੇ ਤੁਹਾਡੇ ਮਨਾਂ ਦੇ ਵਿੱਚ ਆ ਵੀ ਗੇਮ ਲਾ ਕੇ ਕਬੱਡੀ ਆਉਂਦੀ। ਨਾ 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 ਨਾ, ਜਿੰਨਾ ਮਰਜ਼ੀ ਲਵਾਈ ਚੱਲ, ਮਨ ਨੇ ਡਰਾਕਲ, ਮਨ ਨੇ ਡਰ ਜਾਣਾ, ਡਰ ਜਾਣਾ ਉੱਥੇ ਜਾ ਕੇ, ਕਿਉਂਕਿ ਜਿੰਨੇ ਮਰਜ਼ੀ ਦਾ ਹੈ। ਤੇ ਜਦੋਂ ਨਿਡਰਤਾ ਦਾ ਦਾ ਆਉਂਦਾ, ਫੇਰ ਅਗਲਾ ਕਹਿੰਦਾ ਗੱਲ ਹੀ ਨਹੀਂ ਕੋਈ, ਮਿੰਟਾਂ ਦਾ ਦਸਾਂ ਦਾ ਕੰਮ ਆ, ਕਾਹਨੂੰ ਐਵੇਂ ਵਿੱਚ ਵੱਜਦਾ ਫਿਰ ਤਾਂ, ਤੂੰ ਖੜ ਕੇ ਤਮਾਸ਼ਾ ਤਾਂ ਵੇਖ। ਸਮਝਦੇ ਆ ਨਾ? ਜਦੋਂ ਮਨ ਇੱਥੋਂ ਤੱਕ ਆਉਂਦਾ, ਇੱਥੋਂ ਤੱਕ ਵੀ ਮੈਂ ਕਰੂੰਗਾ ਜੋ ਚੀਜ਼ ਆ। ਮੈਂ ਭਲਵਾਨ ਨੂੰ ਕਹਿੰਦਾ ਨਾ, ਬਣਿਆ ਕਬੱਡੀ ਲਈ ਆ ਤੂੰ, ਤੂੰ ਕਬੱਡੀ ਲਈ ਬਣਿਆ। ਜਦੋਂ ਸ਼ੌਂਕ ਹੀ ਪਾ ਲਿਆ ਤੇ ਫਿਰ ਪਿੱਛੇ ਕਾਹਤੋਂ ਹਟਣਾ? ਸਮਝਦੇ ਆ ਨਾ? ਪਿੱਛੇ ਨਹੀਂ ਹਟਦਾ। ਮੈਂ ਓਲਡ ਹੋਇਆ ਵੀ ਪ੍ਰੈਕਟਿਸ ਦੇ ਵਿੱਚ ਕਦੇ ਕਹਿੰਦਾ ਮੇਰੇ ਆ ਦੁਖਦਾ ਜਾਂ ਦੁਖਦਾ? ਨਹੀਂ ਕਹਿੰਦਾ। ਮੈਨੂੰ ਪਤਾ ਹੈ ਜਿੰਨਾ ਚਿਰ ਪ੍ਰੈਕਟਿਸ ਲਵਾਉਂਗਾ ਓਨਾ ਚਿਰ ਐਂ ਰਹਿਣਾ। ਜਦੋਂ ਨਹੀਂ ਲਵਾਉਣੀ, ਸਾਫ਼ ਜਵਾਬ ਦੇਣਾ ਵੀ ਨਹੀਂ, ਕੋਈ ਮਾਸਪੇਸ਼ੀਆਂ ਮੇਰੀਆਂ ਕੰਮ ਨਹੀਂ ਦਿੰਦੀਆਂ, ਮੈਂ ਆਉਣਾ ਹੀ ਨਹੀਂ। ਪੱਕੀ ਗੱਲ ਆ, ਗਰਾਊਂਡ ਦੇ ਵਿੱਚ ਜਿੰਨਾ ਚਿਰ ਗਰਾਊਂਡਾਂ 'ਚ ਰਹੂੰਗਾ ਓਨਾ ਚਿਰ ਐਂ ਕਰਕੇ ਰਹਿਣਾ ਹੈ। ਕੋਈ ਪ੍ਰੈਕਟਿਸ ਦਾ ਮਤਲਬ ਨਹੀਂ, ਛਪਾਟੇ ਲਾਉਣ ਲੱਗ ਜਾ, ਰਨਿੰਗ ਲਾਉਣ ਲੱਗ ਜਾ, ਸਪ੍ਰਿੰਟਾਂ ਲਵਾ ਲਿਓ ਕਿਤੇ, ਵੇਖ ਲਿਓ ਹੁਣ ਵਹਿ ਗਿਆ ਗਰਾਊਂਡ ਕਿਤੇ, ਵੇਖ ਲਾਂਗੇ ਤਜਰਬਾ ਕਰਕੇ। ਜਿੰਨਾ ਕਹੋਗੇ ਤੁਸੀਂ, ਜਿੰਨੀ ਕਹੋਗੇ ਉਨੀ ਗੱਡੀ ਚੱਲੂਗਾ। ਸਮਝਦੇ ਆ ਨਾ? ਐਂ ਚਾਹੁੰਦਾ ਮੇਰੇ ਮੇਰੇ ਜਿਹੜੇ ਸਟੂਡੈਂਟ ਐਂ ਚਾਹੁੰਦਾ ਮੈਂ ਕਬੱਡੀ ਦੇ ਵਿੱਚ ਦਾ ਹੈ। ਤੇ ਜਦੋਂ ਨਿਡਰਤਾ ਦਾ ਦਾ ਆਉਂਦਾ, ਫੇਰ ਅਗਲਾ ਕਹਿੰਦਾ ਗੱਲ ਹੀ ਨਹੀਂ ਕੋਈ, ਮਿੰਟਾਂ ਦਾ ਦਸਾਂ ਦਾ ਕੰਮ ਆ, ਕਾਹਨੂੰ ਐਵੇਂ ਵਿੱਚ ਵੱਜਦਾ ਫਿਰ ਤਾਂ, ਤੂੰ ਖੜ ਕੇ ਤਮਾਸ਼ਾ ਤਾਂ ਵੇਖ। ਸਮਝਦੇ ਆ ਨਾ? ਜਦੋਂ ਮਨ ਇੱਥੋਂ ਤੱਕ ਆਉਂਦਾ, ਇੱਥੋਂ ਤੱਕ ਵੀ ਮੈਂ ਕਰੂੰਗਾ ਜੋ ਚੀਜ਼ ਆ। ਮੈਂ ਭਲਵਾਨ ਨੂੰ ਕਹਿੰਦਾ ਨਾ, ਬਣਿਆ ਕਬੱਡੀ ਲਈ ਆ ਤੂੰ, ਤੂੰ ਕਬੱਡੀ ਲਈ ਬਣਿਆ। ਜਦੋਂ ਸ਼ੌਂਕ ਹੀ ਪਾ ਲਿਆ ਤੇ ਫਿਰ ਪਿੱਛੇ ਕਾਹਤੋਂ ਹਟਣਾ? ਸਮਝਦੇ ਆ ਨਾ? ਪਿੱਛੇ ਨਹੀਂ ਹਟਦਾ। ਮੈਂ ਓਲਡ ਹੋਇਆ ਵੀ ਪ੍ਰੈਕਟਿਸ ਦੇ ਵਿੱਚ ਕਦੇ ਕਹਿੰਦਾ ਮੇਰੇ ਆ ਦੁਖਦਾ ਜਾਂ ਦੁਖਦਾ? ਨਹੀਂ ਕਹਿੰਦਾ। ਮੈਨੂੰ ਪਤਾ ਹੈ ਜਿੰਨਾ ਚਿਰ ਪ੍ਰੈਕਟਿਸ ਲਵਾਉਂਗਾ ਓਨਾ ਚਿਰ ਐਂ ਰਹਿਣਾ। ਜਦੋਂ ਨਹੀਂ ਲਵਾਉਣੀ, ਸਾਫ਼ ਜਵਾਬ ਦੇਣਾ ਵੀ ਨਹੀਂ, ਕੋਈ ਮਾਸਪੇਸ਼ੀਆਂ ਮੇਰੀਆਂ ਕੰਮ ਨਹੀਂ ਦਿੰਦੀਆਂ, ਮੈਂ ਆਉਣਾ ਹੀ ਨਹੀਂ। ਪੱਕੀ ਗੱਲ ਆ, ਗਰਾਊਂਡ ਦੇ ਵਿੱਚ ਜਿੰਨਾ ਚਿਰ ਗਰਾਊਂਡਾਂ 'ਚ ਰਹੂੰਗਾ ਓਨਾ ਚਿਰ ਐਂ ਕਰਕੇ ਰਹਿਣਾ ਹੈ। ਕੋਈ ਪ੍ਰੈਕਟਿਸ ਦਾ ਮਤਲਬ ਨਹੀਂ, ਛਪਾਟੇ ਲਾਉਣ ਲੱਗ ਜਾ, ਰਨਿੰਗ ਲਾਉਣ ਲੱਗ ਜਾ, ਸਪ੍ਰਿੰਟਾਂ ਲਵਾ ਲਿਓ ਕਿਤੇ, ਵੇਖ ਲਿਓ ਹੁਣ ਵਹਿ ਗਿਆ ਗਰਾਊਂਡ ਕਿਤੇ, ਵੇਖ ਲਾਂਗੇ ਤਜਰਬਾ ਕਰਕੇ। ਜਿੰਨਾ ਕਹੋਗੇ ਤੁਸੀਂ, ਜਿੰਨੀ ਕਹੋਗੇ ਉਨੀ ਗੱਡੀ ਚੱਲੂਗਾ। ਸਮਝਦੇ ਆ ਨਾ? ਐਂ ਚਾਹੁੰਦਾ ਮੇਰੇ ਮੇਰੇ ਜਿਹੜੇ ਸਟੂਡੈਂਟ ਐਂ ਚਾਹੁੰਦਾ ਮੈਂ ਕਬੱਡੀ ਦੇ ਵਿੱਚ ਜਿੰਨਾ ਚਿਰ ਮੈਂ ਪ੍ਰੈਕਟਿਸ ਕਰਾਵਾਂ ਐਂ ਹੋ ਕੇ ਰਹਿਣਾ। ਅਸਲੀ ਦਾ ਇਹ, ਅਸਲੀ ਦਾ।
ਬਾਕੀ ਲਗਾ ਜਿਹੜੇ ਸਾਰੇ ਤਾਂ ਨਾਰਮਲ ਆ, ਕਿਉਂਕਿ ਸੀ ਬੀ ਐਸ ਦਾ ਸਿਲੇਬਸ ਨਹੀਂਗਾ ਕੋਈ ਵੀ ਵੀ ਤੁਹਾਨੂੰ ਆਉਂਦਾ ਨਹੀਂਗਾ। ਇਹ ਤਾਂ ਬਿਲਕੁਲ ਨਾਰਮਲ ਆ। ਲਗਾ ਪੱਕਾ ਕਰ ਲਿਆ, ਪੱਟ ਭਰ ਲਿਆ, ਕੈਂਚੀ ਲਾ ਲਈ, ਇਹ ਤਾਂ ਨਾਰਮਲ ਆ। ਦਸ ਦਿਨ ਲਗਾਤਾਰ ਰਿਹਰਸਲ ਕਰ, ਪੰਜ ਪੰਜ ਘੰਟੇ ਇੱਕ ਦਾ ਦੀ ਬੰਦਾ ਤਾਰ ਤੇ, ਜਿਵੇਂ ਮੈਂ ਕਦੇ ਕਦੇ ਕਹਿੰਦਾ ਹੁੰਦਾ, ਚੈਨ ਵਾਲਿਆਂ ਨੇ ਰਿਹਰਸਲ ਹੀ ਇੰਨੀ ਕਰਾਈ, ਬੰਦੇ ਨੂੰ ਤਾਰ ਤੇ ਤੁਰਨ ਲਾਤਾ। ਰਿਹਰਸਲ ਇਹੋ ਜਿਹੀ ਚੀਜ਼ ਆ। ਇਹ ਤਾਂ ਬਹੁਤ ਬਿਲਕੁਲ ਨਾਰਮਲ, ਆਪਣੇ ਵਾਲੀ ਕਬੱਡੀ ਦੀ ਤਾਂ ਨਾਰਮਲ ਆ ਇਹ ਜਮਾਂ ਹੀ, ਸਮਝਦੇ ਨਾ। ਸਿਰਫ ਮਨ ਦੀ ਨਿਡਰਤਾ ਚਾਹੀਦੀ ਹੈ। ਜੇ ਮਨ ਦੀ ਨਿਡਰਤਾ ਬਣ ਗਈ ਹੈ ਤੇ ਫਿਰ ਸਾਰੇ ਦਾ ਫੁਰਦੇ ਆ। ਮਨ ਚਲਾਕੀ ਚ ਨਿਡਰਤਾ ਨਹੀਂ ਗੀ। ਮਨ ਅੰਗਾਰਾ ਹੀ ਨਹੀਂ ਭਰਦਾ, ਹਰ ਵਕਤ ਚਲਾਕੀ ਕਰਦਾ, ਹਰ ਵਕਤ ਚਲਾਕੀ ਕਰਦਾ। ਤੇ ਜਿੰਨੇ ਮਰਜੀ ਜਿੰਨਾ ਮਰਜੀ ਸਮਾਂ ਕਰ ਲਓ ਇਹਦੇ ਵਿੱਚ, ਜਿੰਨਾ ਮਰਜੀ ਤੁਸੀਂ ਕੁਛ ਕਰ ਲਓ, ਡੱਕਾ ਨਹੀਂ ਬਣਨਾ। ਇੱਕ ਸਾਲ, ਦੋ ਸਾਲ, ਤਿੰਨ ਸਾਲ, ਚਾਰ ਸਾਲ, ਪੰਜ ਸਾਲ, ਛੇ ਸਾਲ, ਸੱਤ ਸਾਲ, ਦਸ ਸਾਲ ਲੰਘ ਜਾਣਗੇ, ਕਿਉਂਕਿ ਮਨ ਤੱਕ ਗੱਲ ਹੀ ਨਹੀਂ ਪਹੁੰਚਦੀ। ਮਨ ਚਲਾਕੀ ਚ ਆ। ਮਨ ਨੇ ਦਵਾਈ ਨਹੀਂ ਲਈ ਨਿਡਰਤਾ ਵਾਲੀ, ਮਨ ਨੇ ਸ਼ੁੱਧ ਹੋਣ ਦੀ ਦਵਾਈ ਨਹੀਂ ਲਈ, ਮਨ ਚਾਹੁੰਦਾ ਹੀ ਨਹੀਂਗਾ। ਤੇ ਫਿਰ ਕੀ ਕਰਦਾ? ਮਨ ਦੋਸ਼ੀ ਠਹਿਰਾ ਦਿੰਦਾ, ਕਦੇ ਗਰਾਊਂਡ ਨੂੰ, ਕਦੇ ਕਮੇਟੀ ਨੂੰ, ਕਦੇ ਕਬੱਡੀ ਨੂੰ, ਕਦੇ ਰਿਹਰਸਲ ਵਾਲੇ ਕੋਚ ਨੂੰ, ਕਦੇ ਖੁਰਾਕ ਨੂੰ, ਸਮਾਨ ਨੂੰ ਉਠਾ ਦਿੰਦਾ। ਉਹ ਕਹਿੰਦਾ ਨਹੀਂ ਯਾਰ ਮਾੜਾ ਸੀਗਾ। ਮਨ ਨੇ ਖੁਦ ਨਹੀਂ ਜਾਣਿਆ ਕਿ ਮੈਂ ਮਾੜਾ ਹੈ, ਮੈਂ ਮਾੜਾ ਹੈ। ਨਾ ਕੋਈ ਵਕਤ ਮਾੜਾ ਹੈ, ਕੋਈ ਚੀਜ਼ ਮਾੜੀ ਨਹੀਂ, ਖੁਰਾਕ ਮਾੜੀ ਨਹੀਂ, ਗਰਾਊਂਡ ਮਾੜਾ ਨਹੀਂ, ਕੋਈ ਚੀਜ਼ ਨਹੀਂ ਮਾੜੀ। ਹਰ ਦਿਨ ਤੁਹਾਡਾ ਜਿਹੜਾ ਚੰਗਾ ਹੈ, ਮੈਥੋਂ ਪੁੱਛ ਕੇ ਦੇਖੋ, ਹਰ ਦਿਨ ਤੁਹਾਡਾ ਚੰਗਾ ਹੈ। ਜੇ ਮਾੜੀ ਆ ਤਾਂ ਮੱਤ ਹੈ, ਮੱਤ ਹੈ, ਸਮਝਦੇ ਆ ਨਾ। ਸੱਟ ਵੀ ਵੱਜ ਜਾਂਦੀ ਹੁੰਦਾ, ਵਰਾਗ ਨਾ ਕਰਿਆ ਕਰੋ ਸੱਟਾਂ। ਕਬੱਡੀ 'ਚ ਪਹਿਲਾਂ ਐ, ਕਬੱਡੀ ਮਗਰੋਂ ਐ। ਇੰਜਰੀ ਹੋ ਗਈ ਐ, ਖੁਸ਼ ਰਹਿਣਾ, ਖੁਸ਼ ਸੱਚੇ ਪਾਤਸ਼ਾਹ ਦੀ। ਜੇਕਰ ਸੱਟ ਦੇਣੀ ਹੈ ਪ੍ਰਮਾਤਮਾ ਨੇ ਤਾਂ ਦੇ ਦੇਣੀ ਹੈ, ਜੇ ਸ਼ੋਹਰਤ ਦੇਣੀ ਆ ਤਾਂ ਦੇ ਦੇਣੀ ਆ। ਤੁਹਾਡਾ ਕੰਮ ਹੈ ਰੈਸਲ ਕਰਕੇ ਆਪਣੇ ਆਪ ਦੇ ਵਿੱਚੋਂ ਨੁਕਸ ਕੱਢਣੇ ਚੁਣ ਚੁਣ ਕੇ। ਜੇ ਮੇਰੇ 'ਚ ਦਲੇਰੀ ਨਹੀਂ ਤੇ ਮੈਂ ਦਲੇਰੀ ਬਣਾਉਣੀ ਹੈ, ਮੇਰੇ 'ਚ ਸਪੀਡ ਨਹੀਂ ਤੇ ਮੈਂ ਸਪੀਡ ਬਣਾਉਣੀ ਹੈ, ਮੇਰੇ 'ਚ ਤਾਕਤ ਨਹੀਂ ਤੇ ਮੈਂ ਤਾਕਤ ਬਣਾਉਣੀ ਹੈ। ਕਿਸੇ ਨੇ ਨਹੀਂ ਬਣਾਉਣੀ, ਤੁਸੀਂ ਬਣਾਉਣੀ ਹੈ ਖੁਦ। ਮੈਂ ਤਾਂ ਸਿਰਫ ਤੁਹਾਨੂੰ ਇੱਕ ਦੱਸ ਜਾਣਾ ਹੈ ਰੈਸਲ ਕਰਨ ਦਾ ਤਰੀਕਾ। ਮੈਂ ਤਾਂ ਇੱਕ ਤਰੀਕਾ ਤੁਹਾਨੂੰ ਮੱਤ ਨੂੰ ਤੁਹਾਡੀ ਨੂੰ ਰਿਪੇਅਰ ਕਰਕੇ, ਮੱਤ ਨੂੰ ਸੈਟਿੰਗ ਕਰਕੇ, ਬੈਲੈਂਸ ਕਰਕੇ ਤੁਹਾਨੂੰ ਇੱਕ ਦੱਸ ਜਾਣਾ ਕਿ ਇਸ ਤਰ੍ਹਾਂ ਜੀਵਨ ਜਿਉਂਦਾ, ਇਸ ਤਰ੍ਹਾਂ ਬੋਲ ਬੋਲੀ ਦੇ ਆ, ਇਸ ਤਰ੍ਹਾਂ ਰਹੀਦਾ, ਇਸ ਤਰ੍ਹਾਂ ਚੀਟਿੰਗ ਨਹੀਂ ਕਰੀਦੀ, ਇਸ ਤਰ੍ਹਾਂ ਮੱਤ ਦੇ ਵਿੱਚ ਆਏ ਆਹ ਚੀਜ਼ਾਂ ਰੱਖੀ ਦੀਆਂ ਜੇ ਕਾਮਯਾਬ ਹੋਣਾ ਤਾਂ, ਸਮਝਦੇ ਆ ਨਾ। ਮੇਰਾ ਪ੍ਰੈਕਟੀਕਲ ਆ, ਕਿਉਂਕਿ ਮੈਂ ਉਮਰ 'ਚ ਵੱਡਾ ਹਾਂ ਔਰ ਮੈਂ ਕਬੱਡੀ ਦੇ ਵਿੱਚ ਤਜਰਬਾ ਵੀ ਬਹੁਤ ਕਰ ਲਿਆ ਵੀਹ ਸਾਲਾਂ 'ਚ। ਮੈਂ ਖੇਡੀ ਤਾਂ ਘੱਟ ਆ, ਪਰ ਇੱਕ ਇੱਕ ਦਿਨ ਮੇਰਾ ਗਰਾਊਂਡਾਂ ਦੇ ਵਿੱਚ ਗਿਆ ਔਰ ਸਟਾਰਾਂ ਦੇ ਵਿੱਚ ਗੁਜ਼ਰਿਆ, ਕੱਲਾ ਸਟਾਰਾਂ ਦੇ ਵਿੱਚ ਗੁਜ਼ਰਿਆ। ਐ ਨਹੀਂ ਕੋਈ ਗੱਲ ਵੀ ਐ ਨਾਰਮਲ ਆ, ਠੀਕ ਆ ਨਾ। ਠੀਕ ਆ, ਮੇਰੀ ਬੋਲੀ ਉਦਾਂ ਦੀ ਆ, ਮੇਰਾ ਸੁਭਾਅ ਉਦਾਂ ਦਾ, ਮੈਂ ਉਹ ਆਪਣੇ ਆਪ ਨੂੰ ਕੰਟਰੋਲ ਦੇ ਵਿੱਚ ਬਹੁਤ ਰਿਹਰਸਲ ਕਰ ਕਰਕੇ ਕੰਟਰੋਲ ਦੇ ਵਿੱਚ ਰੱਖਿਆ। ਦਲੇਰੀ ਵੀ ਐ ਨਾਰਮਲ ਨਹੀਂ ਗੀ। ਦਲੇਰੀ ਜੇ ਤੁਸੀਂ ਆਖੋ ਤਾਂ ਨਾਰਮਲ ਨਹੀਂ ਗੀ, ਜੋ ਚਾਹਿਆ ਕਰ ਦਿੱਤਾ, ਜੋ ਵੀ ਚਾਹੁੰਦਾ ਇਸ ਤਰ੍ਹਾਂ ਦਾ। ਪਰ ਇਹਨੂੰ ਰੋਕਣਾ ਪੈਂਦਾ ਆਪਦੇ ਅੰਦਰੋਂ। ਜਦੋਂ ਤਾਕਤ ਬਣ ਜਾਂਦੀ ਹੁੰਦੀ, ਨਿਡਰਤਾ ਬਣ ਜਾਂਦੀ, ਗੇਮ ਬਣ ਜਾਂਦੀ, ਸ਼ੋਹਰਤ ਮਿਲ ਜਾਂਦੀ ਆ, ਰੋਕਿਆ ਕਰੋ। ਵੱਡੇ ਭਲਵਾਨਾਂ ਨੂੰ ਮੈਂ ਕਹਿੰਦਾ ਰੋਕ ਲਿਆ ਕਰੋ, ਹਰ ਵਕਤ ਪ੍ਰਮਾਤਮਾ ਦੇ ਨਾਲ ਰੱਖਿਆ ਕਰੋ। ਇਹ ਪ੍ਰੈਸ਼ਰ ਰੁਕਦਾ ਨਹੀਂਗਾ, ਇਹ ਪ੍ਰੈਸ਼ਰ ਆ ਜਿਹੜਾ ਅਪਰਾਧ ਕਰਾ ਦਿੰਦਾ। ਇਹਨੂੰ ਮਹਾਰਾਜ ਦੀ ਬਾਣੀ ਦੇ ਨਾਲ ਬਹੁਤ ਸੱਚੇ ਪਾਤਸ਼ਾਹ ਦੇ ਬਹੁਤ ਨੇੜੇ ਹੋ ਕੇ ਦੇਖਿਆ ਕਰੋ। ਤੁਹਾਡੇ ਤੇ ਜਵਾਨੀ ਹੈ, ਮੈਂ ਤਾਂ ਵਾਰ-ਵਾਰ ਬੇਨਤੀ ਦੇ ਰੂਪ ਚ ਕਹਿੰਦਾ ਕਿ ਜਵਾਨੀ ਜਿਹੜੀ ਹੈ ਇਹ ਨੁਕਸਾਨ ਕਰਦੀ ਕਰਦੀ ਹੈ, ਕਿਉਂਕਿ ਇਹਦੇ ਚ ਪ੍ਰੈਸ਼ਰ ਬਹੁਤ ਜ਼ਿਆਦਾ ਹੈ ਔਰ ਮਨ ਦੀ ਡਰੈਂਗ ਜਿਹੜੀ ਆ ਬਹੁਤ ਛੋਟੀ ਹੈ, ਬਹੁਤ ਛੋਟੀ ਹੈ ਮਨ ਦੀ ਡਰੈਂਗ, ਅਧੂਰੀ ਹੈ, ਪ੍ਰੈਸ਼ਰ ਬਹੁਤ ਜ਼ਿਆਦਾ ਹੈ, ਟਿਕਦਾ ਨਹੀਂਗਾ। ਸੋ ਇਸ ਤਰ੍ਹਾਂ ਕਰਕੇ ਆਪਣੇ ਪ੍ਰੈਸ਼ਰ ਨੂੰ, ਆਪਣੀ ਮਤਲਬ ਜਿਹੜੀ ਜਵਾਨੀ ਦੇ ਜਿਹੜੀ ਉਹ ਐਨਰਜੀ ਹੈ, ਇਹਨੂੰ ਸਾਂਭ ਕੇ ਰੱਖਣਾ ਤੁਹਾਡਾ ਫਰਜ਼ ਹੈ ਤੇ ਗੇਮ ਦੇ ਵਿੱਚ ਲਾਉਣੀ ਹੈ। ਹਰ ਵਕਤ ਗੇਮ ਦੇ ਵਿੱਚ ਆਪਦੀ ਤਾਕਤ ਨੂੰ ਆਹ ਜਿਹੜੀ ਕਲੀ ਪਾਈ ਹੈ ਇਹਦੇ 'ਚ ਵਰਤਿਆ ਕਰੋ, ਆਪਣੇ ਨਿਡਰਤਾ ਨੂੰ ਇਹਦੇ 'ਚ ਵਰਤਿਆ ਕਰੋ। ਕੱਲਾ ਰੋਡ ਤੇ ਜਾਂਦੇ ਆ, ਭਲਾ ਕਰ ਸਕਦੇ ਆ ਕਿਸੇ ਦਾ, ਨਿਮਰਤਾ ਦੇ ਵਿੱਚ ਬੋਲ ਸਕਦੇ ਆ, ਨੀਵੇਂ ਹੋ ਸਕਦੇ ਆ। ਆਪਦੀ ਨਿਡਰਤਾ ਨੂੰ ਜ਼ਾਹਰ ਨਹੀਂ ਕਰਨਾ, ਆਪਦੇ ਜ਼ੋਰ ਨੂੰ ਜ਼ਾਹਰ ਨਹੀਂ ਕਰਨਾ ਉੱਥੇ, ਆਪਦੀ ਪਾਵਰ ਨੂੰ ਜ਼ਾਹਰ ਨਹੀਂ ਕਰਨਾ ਉੱਥੇ, ਸਮਝਦੇ ਆ ਨਾ? ਨਹੀਂ ਫਿਰ ਉਹ ਪਾਵਰ, ਉਹ ਨਿਡਰਤਾ, ਉਹ ਜ਼ੋਰ ਖਤਮ ਹੋਣ ਲੱਗ ਜਾਂਦਾ ਤੇ ਅਪਰਾਧ ਦੇ ਵਿੱਚ ਬਦਲ ਕੇ ਪਤਾ ਹੀ ਨਹੀਂ ਲੱਗਦਾ ਫਿਊਚਰ ਨੂੰ, ਆਪਦੀ ਜ਼ਿੰਦਗੀ ਨੂੰ ਕਿਹੜੇ ਵੇਲੇ ਘਾਤਕ ਬਣਾ ਦਿੰਦਾ, ਸਮਝਦੇ ਆ ਨਾ? ਸੋ ਇਸ ਤਰ੍ਹਾਂ ਕਰਕੇ ਤੁਹਾਡੇ ਤੇ ਜਵਾਨੀ ਹੈ, ਜ਼ੋਰ ਹੈ, ਜੋਸ਼ ਹੈ, ਸਾਰੀ ਚੀਜ਼ ਓਕੇ ਹੈ ਤੇ ਉਹਨੂੰ ਐਸ ਖਾੜੇ ਦੇ ਵਿੱਚ ਹੀ ਵਰਤੋਂ ਕਰਨੀ। ਗੁੱਡ, ਸਹੀ ਸੀ। ਨਹੀਂ ਹੈ ਜਦੋਂ ਵੀ ਹੱਥ ਵੱਧ ਕੇ ਆਉਂਦਾ, ਮਾਰ ਬਾਂਹ ਤੇ ਐਂ ਕਰਕੇ ਮਾਰਦੇ, ਐਂ ਕਰਕੇ ਕੋਸ਼ਿਸ਼ ਕਰ, ਇੱਥੇ ਕਿਹੜਾ ਪੈਂਟ ਆ, ਮਾਰਿਆ ਕਰ ਐਂ ਕਰਕੇ ਘੁਮਾ ਕੇ ਨਾਲ ਹੀ ਥੱਲੇ, ਠੀਕ ਹੈ, ਮਾਰਨੀ ਹੈ। ਲੱਭਿਆ ਬਾਂਹ ਦੀ ਹਰਕਤ ਕਰ, ਮੂਰਲੇ ਦੀ, ਮੂਰਲੀ ਬਾਂਹ ਦੀ, ਵੈਰੀ ਗੁੱਡ, ਵੈਰੀ ਗੁੱਡ। ਬਸ ਕੋਈ ਨਾ, ਇੱਥੇ ਜਾਣਾ ਹੀ ਚਾਹੀਦਾ ਤੇ ਨਾਲ ਹੀ ਜਦੋਂ ਹੱਥ ਪੈ ਗਏ ਸੀ ਨਾਲ ਆ ਕੱਢ ਦਿਆ ਕਰ ਐਂ ਕਰਕੇ, ਜੇ ਫਸ ਗਈ ਤਾਂ ਗੱਲ ਬਣ ਗਈ। ਸਿੰਗਲ ਤੇ, ਸਿੰਗਲ ਤੇ ਹੀ ਆਉਣਾ, ਜੋ ਡਬਲ ਤੇ ਆਉਣਾ ਹੀ ਨਹੀਂਗਾ। Very good, very good, very good. ਬਸ ਛੱਡ ਦੇ, ਛੱਡ ਦੇ, ਬਸ ਕਰ, ਬਸ ਕਰ। ਇੱਕੋ ਹੀ ਬਾਂਹ ਤੇ, ਇੱਕੋ ਹੀ ਬਾਂਹ ਤੇ ਖੇਡਿਆ, ਇੱਕੋ ਹੀ ਬਾਂਹ ਤੇ ਖੇਡਣਾ। ਲੈ ਮੈਂ ਇੱਕੋ ਹੀ ਬਾਂਹ ਤੇ ਖੇਡਣਾ, ਇੱਕ ਤੇ ਹੀ ਖੇਡਿਆ ਇਹ, ਦੋ ਤੇ ਨਹੀਂ। ਐ ਐ ਨਾ ਹੱਥ ਜਾਣ, ਇੱਕ ਤੇ ਹੀ ਆਵੇ, ਠੀਕ ਹੈ। ਇੰਨਾ ਚਿਰ ਵੀ ਰੋਕ ਲਿਆ ਤੇ ਐ ਗੱਲ ਬਣ ਗਈ। ਆ ਦੇ ਐ ਸੀ ਇਹਦਾ, ਇਹਦਾ ਇੱਥੇ ਸੀ, ਇੱਥੇ ਸੀ, ਗੱਲ ਬਣ ਗਈ ਹੈ, ਠੀਕ ਹੈ। ਆ ਦੇ ਇੱਥੇ ਸੀ ਇਹ, ਆ ਐ ਕਰ ਕਰਕੇ ਆ ਗੱਲ ਬਣਦੀ ਆ, ਨਾਲ ਹੀ ਬਸ ਨਾਲ ਹੀ ਤੁਰੇ ਆਉਣਾ। ਦੋ ਤੇ ਐ ਨਹੀਂ ਲੱਗਣਾ ਚਾਹੀਦਾ, ਐ ਨਹੀਂ, ਇੱਥੇ ਹੀ ਆਉਣਾ ਇੱਕ ਤੇ ਹੀ। ਆ ਜਾ, ਚੱਲ ਆ ਦੇ, ਭੱਜ, ਬਾਹਾਂ ਉਦੋਂ ਕਰਨੀਆਂ ਜਦੋਂ ਜਮਾ ਕੋਲੇ। ਚੱਲ ਚੱਲ, ਲੱਤਾਂ ਤੋਰਨੀਆਂ, ਭੱਜ ਕੇ ਨਾਲ ਰਲਣਾ, ਨਾਲ ਰਲ, ਆ ਦੇ, ਚੱਲ, ਬਸ ਛੱਡ ਦੇ, ਛੱਡ ਦੇ, ਬਸ ਛੱਡ ਦੇ, ਬਸ ਛੱਡ ਦੇ। ਨਾਲ ਰਲ ਗਿਆ ਤੇ ਲੱਕ ਭਰ ਲਿਆ, ਬੇਸ਼ੱਕ ਤੇ ਨਾ ਹੀ ਭਰ, ਤਾਂ ਵੀ ਤੈਨੂੰ ਐ ਹੋਣਾ ਚਾਹੀਦਾ ਕਿ ਮੈਂ ਤਾਂ ਆ ਗਿਆ ਯਾਰ, ਚੱਕ ਕੇ ਇੱਥੇ ਰੱਖ ਦਿੰਦਾ। ਸਪੀਡ ਜਦੋਂ ਬਾਹਾਂ ਨਿਕਲਦੀਆਂ ਇੱਥੇ, ਪੈਰਾਂ ਦੀ ਸਪੀਡ ਰੁਕਣੀ ਹੈ।
ਤੂੰ ਬਾਹਾਂ ਉਸ ਹਿਸਾਬ ਨਾਲ ਕੱਢਣੀਆਂ ਕਿ ਪੈਰਾਂ ਦੀ ਸਪੀਡ ਹੀ ਨਾ ਰੁਕੇ, ਠੀਕ ਹੈ। ਲੱਕ ਇੱਥੇ ਆ ਕੇ ਵੀ ਭਰ ਗਿਆ, ਇੱਥੇ ਆ ਕੇ ਤੂੰ ਲੱਕ ਭਰ ਗਿਆ ਤੇ ਚੱਕ ਕੇ ਇੱਥੇ ਰੱਖ ਦੇਂਗਾ, ਸਮਝਦੇ ਨਾ? ਟੁੱਟਵੀਆਂ ਬਾਹਾਂ ਮਾਰੀ ਜਾਂਦਾ, ਤੇਰੀ ਸਪੀਡ ਰੁਕ ਗਈ, ਉਹ ਰੇਡਰ ਦੀ ਸਪੀਡ ਜ਼ਿਆਦੇ ਆ, ਉਹ ਨਿਕਲ ਗਿਆ ਬੰਦਾ, ਠੀਕ ਹੈ। ਚੱਲ, ਫਰਕ ਨਹੀਂ ਪੈਣਾ ਚਾਹੀਦਾ ਕਿ ਐਵੇਂ ਲਵਾ ਗਿਆ, ਨਿਗਾਹ ਰੱਖਿਆ ਕਰ, ਬੰਨ ਕੇ ਰੱਖ ਆਪਦੇ ਦਿਮਾਗ ਨੂੰ ਜਿਹੜਾ ਸੈਂਟਰ ਦੇ ਵਿੱਚ, ਠੀਕ ਹੈ। ਸੈੱਟ ਨੂੰ ਸਿੱਧਾ ਕਰ ਪੂਰਾ, ਲਾ ਲੈਣ ਤੇ, ਹਾਂ ਲੈਣ ਤੇ ਲਾ। ਇੱਕ ਇੱਕ ਹੱਥ ਪੈਂਦਾ ਹੀ ਨਹੀਂ, ਹੱਥ ਪੈਂਦਾ ਨਹੀਂ, ਉਹ ਤੇਰੀਆਂ ਬਾਹਾਂ ਫੜ ਗਿਆ, ਹੱਥ ਪੈਂਦਾ ਹੀ ਨਹੀਂਗਾ। ਵੈਰੀ ਗੁੱਡ, ਹੁਣ ਸਹੀ ਆ, ਛੱਡ ਦੇ, ਛੱਡ ਦੇ, ਉਹ ਤੇਰੀਆਂ ਬਾਹਾਂ ਫੜ ਗਿਆ, ਉਹ ਹੁਣ ਇੱਥੇ ਕੱਢ ਗਿਆ ਤੈਨੂੰ, ਤੇਰਾ ਹੱਕ ਸੀ ਐਂ ਖੇਡਣ ਤੋਂ, ਇਹ ਕੱਢਦਾ ਬਾਂਹ, ਬਾਂਹ ਤਾਂ ਫੜ ਲਾ ਉਹਦੀ, ਬਾਂਹ ਤਾਂ ਫੜ ਲਾ ਐਂ ਕਰਕੇ, ਤੇਰਾ ਹੱਕ ਹੈ। ਦੋ ਹੀ ਬਾਹਾਂ ਉਹਦੀਆਂ, ਦੋ ਹੀ ਇਹਦੀਆਂ, ਸਮਝਦੇ ਆ ਨਾ? ਜੇ ਇਹ ਚੁਕੰਨਾ ਹੁੰਦਾ ਤੇ ਤੈਨੂੰ ਵੀ ਪਹਿਲਾਂ ਚੁਕੰਨੇ ਦੀ ਕੌਣ ਦੀ ਲੋੜ ਹੈ, ਠੀਕ ਹੈ। ਤੇਰਾ ਅੰਗ ਤਾਂ ਫੜੂਗਾ ਜੇ ਉਹਦੀਆਂ ਬਾਹਾਂ ਖਾਲੀ ਛੱਡਤੀਆਂ, ਜੇ ਉਹਦੀਆਂ ਬਾਹਾਂ ਨਾ ਖਾਲੀ ਛੱਡੇ ਤੇਰਾ ਅੰਗ ਨਹੀਂ ਫੜ ਸਕਦਾ। ਚੱਲ ਆ ਬਦਲਿਆ ਕਰੋ, ਛੱਡ ਤੁਰੋ, ਛੱਡ ਤੁਰੋ, ਛੱਡ ਤੁਰੋ, ਗੁੱਡ, ਸ਼ਾਬਾਸ਼, ਹਾਂ ਗੁੱਡ, ਛੱਡ ਦੇ, ਛੱਡ ਦੇ, ਛੱਡ ਦੇ। ਸਮਝੂਗਾ ਜਦੋਂ ਪਹਿਲਾ ਲਗਾ ਖਰਾ ਆ ਗਿਆ, ਸਾਹਮਣੇ ਵੀ ਲੱਗ ਜਾਓਗੇ। ਪਹਿਲਾ ਬਿਲਕੁਲ ਹੀ ਘਾਬਰਨਾ ਨਹੀਂ, ਦੋ ਤੇ ਤਾਂ ਐਂ ਤਾਂ ਕਰਨਾ ਹੀ ਨਹੀਂ, ਸੁਣ ਲਓ, ਐਂ ਤਾਂ ਬੱਪੂ ਕਰਨਾ ਹੀ ਨਹੀਂ, ਐਂ ਤਾਂ ਇੱਥੇ ਹੀ ਜਾਣਾ, ਇੱਥੇ ਹੀ ਜਾਣਾ, ਇੱਥੇ ਹੀ ਜਾਣਾ, ਐਂ ਕਰ ਕਰਕੇ, ਠੀਕ ਹੈ। ਜਦੋਂ ਤੂੰ ਇੱਥੇ ਜਾਣ ਲੱਗ ਗਏ ਤੇ ਗੱਲ ਬਣ ਗਈ, ਫਿਰ ਜੱਫਾ ਪਊਗਾ ਹੀ। ਥੋੜੀ ਹਰਕਤ ਮਾਰਿਆ ਕਰ, ਕਰਨੀ ਵਾਲੀ ਬਾਂਹ ਹਿਲਾਇਆ ਕਰ, ਬਾਂਹ ਹਿਲਾ ਕੇ ਹਰਕਤ ਮਾਰ, ਨੇੜੇ ਆ, ਇਹਦੇ ਟੱਚ ਵੀ ਨਹੀਂ ਲੱਗਣ ਦੇਣਾ, ਮੋਢਾ ਹਿਲਾ, ਆ ਦੇ, ਆ ਦੇ, ਆ ਦੇ, ਆ ਦੇ, ਆ ਦੇ। ਜੇ ਕੱਲਾ ਹੀ ਆਇਆ ਜਾਨਾ ਤਾਂ ਐ ਨਹੀਂ, ਇਹਨੂੰ ਇਹਨੂੰ ਵੀ ਕਰਿਆ ਕਰ। ਇੱਥੇ ਟੱਚ ਅੱਸੀ ਪਰਸੈਂਟ ਟੱਚ ਇੱਥੇ ਲੱਗਦੇ, ਸੱਤਰ ਪਰਸੈਂਟ ਇੱਥੇ ਆ। ਇਹਨੂੰ ਹਿਲਾ, ਇਹਨੂੰ ਪਿੱਛੇ ਨੂੰ ਜਾਣ ਦੇ, ਪਿੱਛੇ ਨੂੰ ਜਾਣ ਦੇ ਇਹਨੂੰ, ਜਦੋਂ ਵੀ ਸੈੱਟ ਜਾਂਦਾ ਪਿੱਛੇ ਨੂੰ, ਆਹ ਚੀਜ਼ ਸਾਰੀ ਪਿੱਛੇ ਨੂੰ ਜਾਣ ਦੇ, ਠੀਕ ਹੈ। ਇੱਥੇ ਲੱਗਿਆ ਟੱਚ ਤੇਰਾ, ਪਿੱਛੇ ਹੋ, ਪਿੱਛੇ ਹੋਏ, ਪਿੱਛੇ, ਪਿੱਛੇ ਨਹੀਂ ਸੀ, ਹਜੇ ਹਜੇ ਨਹੀਂ ਸੀ, ਬਣਦਾ ਹੀ ਨਹੀਂਗਾ। ਆਹੀ ਤਾਂ ਰੋਕਣਾ, ਆਪਦੇ ਦਿਮਾਗ ਦੇ ਵਿੱਚ ਰੋਕਣਾ ਕਿ ਮੈਂ ਲੱਗ ਰਿਹਾ, ਇਹ ਨੁਕਸ ਹੈ, ਐਵੇਂ ਉਹ ਉੱਥੇ ਖੜਾ ਬੰਦਾ ਪੈਰਾਂ 'ਚ ਡਿੱਗ ਪਿਆ, ਕੋਈ ਮਤਲਬ ਨਹੀਂਗਾ। ਜੇ ਜਾਣਾ ਵੀ ਹੈ ਤੇ ਇੱਥੋਂ ਫੁੱਲ ਫੁੱਲ ਤਿਆਰੀ ਕਰਕੇ ਇਹਨਾਂ ਨੂੰ ਰੋਕ, ਫੁੱਲ ਤਿਆਰੀ ਕਰਕੇ ਜਾਣਾ ਤਾਂ ਕਿ ਬਾਹਾਂ ਪੈ ਜਾਣ। ਨਹੀਂ ਸੀ ਲੱਗਣਾ, ਨਹੀਂ ਲੱਗਣਾ ਸ਼ੋਲਡਰਾਂ ਨੂੰ। ਸਿੱਖਣ ਦਾ ਮਤਲਬ ਹੈ ਮੈਂ ਕੰਟਰੋਲ ਰੱਖਣਾ ਆਪਦੇ ਤੇ, ਮੈਂ ਕੰਟਰੋਲ ਰੱਖਣਾ, ਮੈਂ ਸਿੱਖ ਰਿਹਾ। ਜਦੋਂ ਕੰਟਰੋਲ ਨਹੀਂ, ਠਾਹ ਦੇਣਾ ਇੱਥੇ ਮਾਰੀ, ਐਂ ਐਂ ਕਰਕੇ ਮਾਰੀ, ਤੇ ਇਹਦਾ ਮਤਲਬ ਕੰਟਰੋਲ ਨਹੀਂਗਾ, ਮੇਰੇ ਅੰਦਰ ਨੁਕਸ ਹੈਗਾ, ਮੈਂ ਕੰਟਰੋਲ ਤਾਂ ਕਰ ਹੀ ਨਹੀਂ ਰਿਹਾ। ਤੂੰ ਕੰਟਰੋਲ ਕਰਨਾ, ਆਪਦੇ ਆਪ ਨੂੰ ਬੰਨਣਾ। ਰੇ ਜਾਫੀ ਜਾਫੀ ਜਿਹੜਾ ਮਤਲਬ ਐ ਟੌਪ ਦਾ, ਉਹ ਛੇਤੀ ਨਾ ਟੱਚ ਲੈਂਦਾ ਤੇ ਨਾ ਲੱਗ ਲੱਗਣ ਹੀ ਦਿੰਦਾ ਆਪਦੇ ਆਪ ਨੂੰ, ਕੰਟਰੋਲ ਰੱਖਿਆ ਉਹਦਾ, ਸਮਝਦੇ ਆ ਨਾ? ਇਸ ਤਰ੍ਹਾਂ ਤੇਜ਼ ਤੁਰਨਾ, ਲਗਾ ਮਾਰਨੇ ਆ ਇਧਰੋਂ, ਹੌਲੀ ਨਹੀਂ ਲੱਗਣਾ ਵੀ।
ਹਾਂ, ਸੈੱਟ ਕਰਕੇ ਐਂ ਨਾ ਐਂ ਕਰ ਲਿਆ ਕਰ ਚੰਗਾ, ਐਂ ਐਂ ਕਰਕੇ ਤਾਂ ਕੱਢਣ ਲੱਗ ਭਾਵੇਂ ਇੱਥੇ ਕੁਛ ਨਹੀਂ ਹੁੰਦਾ, ਐਂ ਕੱਢ। ਐਤਕੀ ਟੇਢਾ ਜਦੋਂ ਐਂ ਟੇਢਾ ਹੋ ਜਾਣਾ, ਉਹ ਚ ਦੋ ਚਿੱਤੀ ਹੁੰਦਾ, ਫਿਰ ਰੈਫਰੀ ਵੀ ਡਿਸੀਜਨ ਲੈਣ ਲੱਗਾ ਥੋੜਾ ਜਿਹਾ ਦੇਖਦਾ, ਇੱਕ ਅੱਧੀ ਵਾਰੀ ਤਾਂ ਦੇ ਦਿੰਦਾ, ਦੂਜੀ ਵਾਰੀ ਅਗਲਾ ਕਹਿੰਦਾ ਨਹੀਂ। ਇੱਧਰ ਦੇ ਇੱਥੇ ਆਏ ਓਏ, ਨਹੀਂ ਜੀ ਊਂ ਦਾ ਜਾ ਵੜਿਆ ਸੀ, ਇੱਥੋਂ ਨਹੀਂ ਦੇਖਿਆ ਵੀ ਕਿੱਥੇ, ਸੈਂਟਰ 'ਚ ਗਿਆ ਹੱਥ, ਸੈਂਟਰ 'ਚ ਗਿਆ ਹੱਥ। ਠੀਕ ਹੈ, ਚੱਲ। ਹਾਂ ਗੁੱਡ, ਬਸ ਆਹ ਹੀ ਚੀਜ਼ ਆ, ਆਹ ਸ਼ੈਤਾਨੀ ਹੈ। ਤੁਸੀਂ ਲੰਮਿਆ ਸ਼ੈਤਾਨ ਕਰਨਾ ਜਦੋਂ ਵੀ ਰੇਡਰ ਨੂੰ ਭੋਲ ਮੱਤ ਐਂ ਕੀਤੀ ਆ ਤੇ ਚੱਕ ਕੇ ਬਾਹਰ ਮਾਰਿਆ, ਤੁਹਾਨੂੰ ਪਤਾ ਉਹ ਲਾਈਨ ਜਿਹੜੀ ਆ ਕਰੰਟ ਵਾਲੀ ਆ, ਮਾੜਾ ਜਿਹਾ ਵੀ ਨਿਗਾਹ ਅਣਗਹਿਲੀ ਕੀਤੀ ਰੇਡਰ ਨੇ ਚੱਕ ਕੇ ਬਾਹਰ ਮਾਰਿਆ। ਇਹ ਚੀਜ਼ਾਂ ਸਿੱਖਣੀਆਂ। ਜਿਵੇਂ ਤੂੰ ਅੱਗੇ ਗੁੱਟ ਭਰ ਗਿਆ, ਉਹਦਾ ਗੁੱਟ ਭਰ ਕੇ ਜਿੰਨਾ ਚਿਰ ਤੱਕ ਗੁੱਟ ਖੜਦਾ ਖੜਦਾ ਐਂ ਕਰਕੇ ਤੇ ਨਹੀਂ ਉਹਨੂੰ ਐਂ ਐਂ ਕਰ ਦੇਣਾ, ਇੱਥੋਂ ਮਾਰ ਦੇਣਾ ਐਂ ਕਰਕੇ, ਨਾਲ ਹੀ ਦੂਜਾ ਲਗਾ ਮਾਰ ਦੇਣਾ। ਤੈਨੂੰ ਪਤਾ ਵੀ ਗੁੱਟ ਤੋੜ ਰਿਹਾ, ਉਹ ਪੜਾ ਪੱਟ ਰਿਹਾ, ਤੇ ਨਾਲ ਹੀ ਦੂਜਾ ਲਗਾ ਮਾਰ ਦੇਣਾ। ਉੱਠ ਉੱਠ ਤਾਂ ਹਾਂ, ਉੱਠ ਲੈ ਮੈਂ ਉੱਠ ਹਾਂ, ਨਾਲ ਹੀ ਉੱਠਣਾ ਹੈ, ਕਦੇ ਲੱਤ ਤੇ ਐ ਭਾਰ ਦੇ ਕੇ ਐ ਨੀਗਾ, ਨਾਲ ਹੀ ਉੱਠ ਕੇ ਖੜਾ ਹੋਣਾ। ਜੇ ਖੜਾ ਹੋ ਗਿਆ ਤੇ ਪਾਸ ਹੋ ਗਿਆ, ਜੇ ਉਵੇਂ ਜਿੰਨਾ ਮਰਜ਼ੀ ਘੁੱਟੀ ਚਲੋ ਗੱਲ ਨਹੀਂ ਬਣਨੀ, ਗੱਲ ਨਹੀਂ। ਗੁੱਡ ਓਏ, ਛੱਡ ਦੇ ਉੱਤੇ ਉੱਤੇ ਉੱਤੇ, ਫੇਰ ਉੱਤੇ ਉੱਤੇ, ਫੇਰ ਛੱਡ ਦੇ, ਛੱਡ ਦੇ। ਕਦੇ ਸੌਣਾ ਨਹੀਂ ਐ ਐਂ ਕਰਕੇ ਸੌਣਾ ਨਹੀਂ ਗਿੱਟੇ ਦੇ ਨਾਲ, ਕਦੇ ਐਂ ਸੌਣਾ ਨਹੀਂ, ਨਾਲ ਹੀ ਥੱਲੇ ਡਿੱਗ ਪਿਆ, ਨਾਲ ਹੀ ਉੱਪਰਲੇ ਪਾਸੇ, ਉੱਪਰਲੇ ਪਾਸੇ ਜੱਫਾ ਬਣ ਗਿਆ। ਗੁੱਡ, ਇੱਥੇ ਉੱਥੇ ਫੇਰ ਉੱਠ ਤਾਂ ਨਾਲ, ਭੱਜ ਨਾਲ, ਭੱਜ ਭੱਜ ਨਾਲ, ਆਏ ਹੋਏ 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 ਹੋਏ, ਸਿੰਗਲ ਹੱਥ ਆ ਦੇ, ਆ ਦੇ, ਇੱਥੇ ਸੀਗਾ ਘਿਰਿਆ, ਆ ਦੇ ਸਿੰਗਲ ਹੱਥ ਇੱਦਾਂ ਕਰਕੇ ਨਾਲ ਛੱਡ ਕੇ ਫੁੱਲ ਫੁੱਲ ਭੱਜ ਕੇ ਐਂ ਕਰਕੇ, ਦੋਨੇ ਹੱਥ ਕੀ ਹੈ, ਤੂੰ ਤਾਂ ਟਰਨ ਲੈ ਗਿਆ ਤੇ ਇੱਥੋਂ ਟਰਨ ਨਹੀਂ ਲਈ ਗਈ, ਤੂੰ ਦੋਨੇ ਹੱਥ ਮਾਰੇ, ਸਮਝ ਲੈ। ਚੱਲ ਉੱਠ ਉੱਠ, ਹਾਂ ਦੋਨਾਂ ਨੂੰ ਨਾ ਡਿੱਗਿਆ ਕਰ, ਇਕੱਲੇ ਨੂੰ ਡਿੱਗਿਆ ਕਰ, ਇਕੱਲੇ ਨੂੰ ਐਂ ਕਰਕੇ। ਚੱਲ ਬੱਪੂ ਲੈ ਟੱਚ ਇੱਕ ਤਾਂ, ਹਾਂ ਠੀਕ ਆ, ਤੁਰਿਆ ਜਾ, ਹਾਂ ਚੱਲ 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 ਚੱਲ, ਵੈਰੀ ਗੁੱਡ, ਛੱਡ ਦੇ। ਆਹ ਹੀ ਚੀਜ਼ ਹੈ, ਆਹ ਹੀ ਚੀਜ਼ ਹੈ। ਸੈੱਟ ਪੂਰਾ ਗਲਾਈ ਦੇ ਵਿੱਚ ਸੈੱਟ ਪੂਰਾ ਬਣਾ ਕੇ, ਸੈੱਟ ਨਹੀਂ ਪੂਰਾ ਬਣਦਾ, ਲਾਲ ਨਿਕਲ ਨੇੜੇ ਆ। ਹਾਂ ਫੁੱਲ ਸਪ੍ਰਿੰਟ ਤੇ ਓਏ, ਫੁੱਲ ਸਪ੍ਰਿੰਟ ਤੇ ਪੂਰਾ ਟਰਨ ਲੈ ਲਿਆ ਕਰ ਪਹਿਲਾਂ, ਪਹਿਲਾਂ ਕੱਢਿਆ ਕਰ ਉੱਥੋਂ ਸਪ੍ਰਿੰਟ, ਫੇਰ ਲਾਇਆ ਕਰ ਐਂ ਕਰਕੇ, ਪਹਿਲਾਂ ਫੁੱਲ ਘੁਮਾ ਕੇ ਫੇਰ ਕੱਢਿਆ ਕਰ, ਪੈਰ ਤੋੜ ਕੇ। ਰੇਡਰ ਦਾ ਹੱਕ ਹੈ, ਰੇਡਰ ਖੜਾ ਹੀ ਉਹਦੇ ਨਾਲ ਲੱਗਦਾ ਹੈ ਤੇ ਉਹ ਤਾਂ ਭਾਲਦਾ ਜਾਫੀ ਮੇਰੇ ਨਾਲ ਲੱਗ, ਪਹਿਲਾਂ ਤੋਰ ਲਿਆ, ਜਿੰਨਾ ਚਿਰ ਜਾਫੀ ਤੁਰਦਾ ਉਨਾ ਚਿਰ ਪੈਂਟ ਨਹੀਂ ਆਉਂਦਾ। ਚੱਲ ਗੁੱਡ ਓਏ, ਗੁੱਡ ਓਏ, ਠੀਕ ਠੀਕ ਆ, ਚੱਲ ਨਾਲ ਨਾਲ। ਬਸ ਕਰ, ਬਸ ਕਰ, ਬਸ ਕਰ ਓਏ, ਬਸ ਕਰ, ਬਸ ਕਰ, ਕੋਈ ਨੀ, ਕੋਈ ਨੀ, ਕੋਈ ਨੀ। ਇੱਧਰਲੇ ਪਾਸੇ ਆ, ਆ ਦੇ, ਆ ਦੇ, ਆ ਆ ਗੱਟਾ ਫੜਿਆ ਤੂੰ, ਆ ਆ ਰੱਖ ਕੇ ਹੱਥ ਨਾਲ ਅੱਜ ਇਹਨੂੰ ਇਹਨੂੰ ਛੇਤੀ ਛੇਤੀ ਆ ਜਾ, ਛੇਤੀ ਆ ਜਾ, ਇੱਥੇ ਆ ਹੱਥ ਨਾਲ ਛੇਤੀ ਆ ਜਾ, ਫੇਰ ਆ ਵੱਜਦਾ, ਆ ਵੱਜਦਾ, ਫੇਰ ਵੱਜਦਾ, ਆ ਵੱਜਦਾ ਫੇਰ, ਠੀਕ ਹੈ। ਇੱਥੇ ਰੱਖ, ਚੱਲ ਫੇਰ ਉੱਤੇ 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 ਵੇਖ ਵੇਖ ਕੇ, ਵੇਖ ਵੇਖ ਕੇ ਕਿੱਥੇ ਜਾ ਰਿਹਾ, ਕਿਤੇ ਵੀ ਨਹੀਂ ਜਾ ਰਿਹਾ ਹੋ, ਕਿਤੇ ਨਹੀਂ ਜਾ ਰਿਹਾ ਹੋ, ਕਿਤੇ ਨਹੀਂ ਜਾ ਰਿਹਾ ਹੋ। ਵੈਰੀ ਗੁੱਡ, ਹਾਂ ਕਿਤੇ ਨਹੀਂ ਜਾ ਰਿਹਾ, ਤੂੰ ਲੱਕ ਢਿੱਲਾ ਰੱਖਣਾ। ਇੱਧਰ ਦੇਖ, ਇੱਧਰ ਰੱਖ ਦੇ ਕੇ ਸੈਂਟਰ 'ਚ ਮਾਰੀ ਆ ਉਦੋਂ ਤੂੰ ਸੈਂਟਰ 'ਚ, ਇਹ ਆ ਦੇ ਇੱਥੇ ਮਾਰੀ ਆ, ਇੱਥੇ ਮਾਰ, ਆ ਚੀਜ਼ ਇੱਥੇ ਕਰ ਲੈ ਪਾਸੇ, ਫੇਰ ਵੇਖ। ਛੱਡ ਦੇ, ਛੱਡ ਦੇ ਰੇਡਰਾ, ਤਾਂ ਚੜਿਆ ਕਰ, ਤੇਰਾ ਪਲ ਆਇਆ ਉਹ ਸਾਰਾ ਸੂਣ ਚਲਾਕੀ ਵਾਲਾ। ਇੱਕ ਮੈਂ ਬਾਂਹ ਫੜ ਦੀ, ਇਹਨੇ ਨਿਕਲ ਨਹੀਂ ਦੇਣਾ। ਆ ਦੇ, ਆ ਦੇ, ਕੋਈ ਚੀਜ਼ ਨਹੀਂ, ਤੂੰ ਕੱਲੀ ਆਹ ਰੱਖੀ ਆ, ਆਹ ਰੱਖੀ ਆ, ਆਹ ਇਹਦਾ ਕੰਟਰੋਲ ਹੀ ਨਹੀਂ ਕੀਤਾ, ਆਹ ਰੱਖੀ ਆ, ਆਹ ਲਾ ਕੇ ਆਹ ਕੰਟਰੋਲ ਕਰ ਇੱਥੋਂ ਐਂ ਕਰਕੇ, ਠੀਕ ਹੈ। ਆਹ ਕਰ, ਭੱਜ ਇੱਧਰ ਨੂੰ, ਭੱਜ ਇੱਧਰ ਨੂੰ, ਆ ਦੇ, ਆ ਦੇ, ਆ ਦੇ, ਐਂ ਕਰ ਕੰਟਰੋਲ ਆਪਦੇ ਆਪ ਨੂੰ। ਆਹ ਤਾਂ ਖਾਲੀ ਘੁਮਾਤੀ, ਇਹਦਾ ਤਾਂ ਕੰਟਰੋਲ ਹੀ ਹੈ ਨਹੀਂਗਾ, ਇਹਦਾ ਕੰਟਰੋਲ ਜ਼ਿਆਦਾ ਕਰਨਾ, ਆਹ ਤਾਂ ਵੱਜ ਗਈ ਆ, ਸਮਝਦੇ ਹੋ? ਖੜ ਜਾ, ਧੱਕੇ ਨਾਲ ਟੱਚ ਦੇਖ, ਟੱਚ ਇੱਥੋਂ ਮਾਰਦਾ, ਇਹਦੀ ਬਾਂਹ ਆਈ, ਇਹਦੀ ਬਾਂਹ ਫੜ ਲਾ, ਐਂ ਕਰਕੇ ਫੜ ਲਾ ਬਾਹਾਂ, ਲੱਤਾਂ ਚੱਕ, ਬਾਹਾਂ ਤੇਰੀਆਂ ਤਾਂ ਚਲੀਆਂ ਜਾਂਦੀਆਂ, ਸਮਝਦੇ? ਨਿਗਾਹ ਰੱਖ, ਜਦੋਂ ਵੀ ਟੱਚ ਆਉਂਦਾ ਇਹਦੀਆਂ ਬਾਹਾਂ ਆਉਂਦੀਆਂ, ਤੂੰ ਬਾਹਾਂ ਕੰਟਰੋਲ ਕਰ, ਜੇ ਪੱਟ ਨੂੰ ਆਉਂਦੀਆਂ ਫੜ ਕੇ ਉਹਨੂੰ ਘੁਮਾ ਦੇ ਐਂ ਕਰਕੇ, ਇਹਦੇ ਨਾਲੋਂ ਮਾਰ ਦੇ ਬਾਹਾਂ ਦੇ ਨਾਲ। ਆਹ ਤਾਂ ਚੀਜ਼ ਪੰਪ ਤਾਂ ਵੱਜ ਹੀ ਜਾਣਾ, ਇਹ ਤੋਂ ਵੀ ਕੰਮ ਲੈ, ਇਹ ਤੋਂ ਵੀ ਕੰਮ ਲੈ।